ਮਨਜੂਕ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਐਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ ਇੱਕ ਹੋਰ 7 ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਆ ਦੋ ਮੁਲਜ਼ਮ ਇਹ ਚ ਗ੍ਰਿਫਤਾਰ ਕੀਤੇ ਆ ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇੱਕ ਕਨਸਾਈਨਮੈਂਟ ਔਰ ਇਹਦੇ ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ ਇੱਕ ਬਲਵਿੰਦਰ ਸਿੰਘ ਹੈ ਪਿੰਡੀ ਸਾਦਾ ਅੰਮ੍ਰਿਤਸਰ ਰੂਰਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹਨਾਂ ਨੇ ਪਾਕਿਸਤਾਨ ਬੇਸ ਸਮਗਲਰਸ ਨਾਲ ਇੰਟੈਚ ਆਇਆ ਚਾਹੇ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ ਚ ਹੀ ਹੈ ਪ੍ਰੀ ਡੈਸਟਿਨ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ ਉਹਦੇ ਨਾਲ ਡਰੋਨ ਰਾਹੀਂ ਇੱਕ ਕਨਸਾਈਨਮੈਂਟਸ ਆਈਆਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਉਹਨਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ ਉਹ ਤੋਂ ਤਿੰਨ ਜਿਹੜੇ ਐ ਪੀਪੀਐਕਸ 5 ਇਹ ਫੜੇ ਗਏ ਤੇ 2.30 ਬੋਰ ਦੇ ਚਾਈਨੈਸ ਪਿਸਟਲ ਫੜੇ ਗਏ 2.30 ਬੋਰ ਚਾਈਨੈਸ ਪਿਸਟਲ ਜੀ ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਤ ਦੇ ਵਿੱਚ ਜੁਗਰਾਜ ਸਿੰਘ ਜਿਹੜਾ ਕਿ ڪرੰਡੇ ਦਾ ਮੋਲਾ ਬਹਿਰਾਮ ਪਿੰਡਾ ਹੈ ਇਹ ਫੜਿਆ ਗਿਆ ਇਹ ਤੋਂ ਦੋ ਪਿਸਟਲ ਚਾਈਨੈਸ ਹੋਰ ਮਿਲੇ ਜਿਹੜੇ ਸਟਾਰ ਪਿਸਟਲ ਜਿਹਨਾਂ ਨੂੰ 0.30 ਬੋਰ ਦੇ ਕਹਿੰਦੇ ਆ ਇਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ ਸਰਾਏ ਮਾਨਤ칸 ਥਾਣਾ ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਉੱਥੇ ਹੋਈ ਹੈ ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ ਜਿੱਥੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਡ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ ਉਸ ਵੀ ਵੌਂਟਡ ਸੀਗਾ ਜਿਹਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ ਬਲਵਿੰਦਰ ਲੇਬਰ ਦਾ ਕੰਮ ਕਰਦਾ 32 ਸਾਲ ਦੀ ਉਮਰ ਹੈ 11ਵੀਂ ਪਾਸ ਹੈ ਤੇ ਜਿਹੜਾ ਜਗਰਾਜ ਜੱਗਾ ਹੈਗਾ ਇਹ 29 ਸਾਲ ਦਾ 12ਵੀਂ ਪਾਸ ਹੈ ਡੀਜੇ ਦਾ ਕੰਮ ਕਰਦਾ ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ ਮਿਸਟਰ ਆਲਮ ਵਿਜੇ ਸਿੰਘ ਜਗਵਿੰਦਰ ਸਿੰਘ ਸਾਡੇ ਡੀਸੀਪੀ ਸਾਹਿਬ ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੋਕਲ ਕੀਤੀ ਹੈ ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਓਸ਼ਨ ਕੀਤਾ ਜਾ ਰਹੀਆਂ ਕਨਸਾਈਨਮੈਂਟਸ ਵਾਇਆ ਡਰੋਨ ਇੰਟੂ ਇੰਡੀਅਨ ਟੈਰੀਟਰੀ ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਪਰ ਲਗਾਤਾਰ ਉਧਰ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਮਾਰੇ ਅੰਸਰਾਂ ਬਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਂ ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡਾ ਨਾਲ ਡਿਸਕਸ ਕੀਤੀਆਂ ਸੋ ਇਹ ਆਨ ਗoing ਇੱਕ ਪ੍ਰੋਸੈਸ ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ ਬਾਅਦ ਚ ਕੋਈ ਬਾਹ ਨਹੀਂ ਫੜਦਾ ਤੇ ਅਲਟੀਮੇਟਲੀ ਇੱਥੇ ਆ ਕੇ ਜਿਨ੍ਹਾਂ ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ ਉਹਦੇ ਖਰਾਫ ਨਹੀਂ ਆ ਜੀ ਉਹ ਬੈਠੇ ਕਿਹੜੀ ਪਿੰਡੀ ਸਾਦਾ ਪਿੰਡੀ ਬਿਲਕੁਲ ਨੇੜੇ ਹੈ ਜੀ ਬਾਰਡਰ ਤੇ ਇਸ ਕਰਕੇ ਉੱਥੇ ਉਹਨੂੰ ਬੜਾ ਐਡਵਾਂਟੇਜ ਹੈ ਉਹਨੇ ਹੀ ਸਾਰਾ ਇਹ ਕੰਮ ਮਦਰ ਨਾਲ ਜੋੜ ਕੇ ਤੇ ਮੁੜ ਕੇ ਜੁਗਰਾਜ ਦੇ ਨਾਲ ਜੁੜ ਕੇ ਕੰਮ ਕੀਤਾ ਪਰ ਗੱਲ ਤਾਂ ਦੇਖਣ ਵਾਲੀ ਇਹ ਹੈ ਕਿ ਜੇ ਸੱਤ ਪਿਸਟਲ ਜਿਹੜੇ ਹੈ ਇਹ ਇਹੋ ਜਿਹੇ ਬੰਦੇ ਕੋਲ ਆ ਗਏ ਅੱਗੇ ਅੱਗੇ ਹੋਰ ਗੈਂਗਸਟਰਾਂ ਕੋਲ ਟੈਰਰਿਸਟ ਕੋ ਚਲੇ ਜਾਂਦੇ ਆ ਤੇ ਕਿੰਨੀ ਪ੍ਰੋਬਲਮ ਆਉਂਦੀ ਹੈ ਸਰ ਜੁਗਰਾਜ ਦੇ ਕੰਟੈਕਟ ਕਿੱਥੋਂ ਆਇਆ ਇਹ ਮੈਨਾਂ ਤੇ ਕਾਮਨ ਹੈਂਡਲਰ ਹੈ ਜੀ ਪਾਕਿਸਤਾਨ ਵਾਲਾ ਸਸਰਟੇ ਬੰ ਮੈਂ ਤੁਸੀਂ ਕੀਤਾ ਜੀ ਇਹ ਜਿਹੜਾ ਬੰਦਾ ਹੈਗਾ ਬੰਦਾ ਨਹੀਂ ਇਹਦੇ ਵਿੱਚ ਦੋਨੇ ਇਹ ਬੰਦੇ ਨੇ ਬਸ ਅਸੀਂ ਕੋਸ਼ਿਸ਼ ਇਹ ਕਰ ਰਹੇ ਆ ਕਿ ਕਿਸ ਤਰੀਕੇ ਨਾਲ ਸਭ ਉਤਾਰ ਚੋੜ ਜਾਣ ਵੀ ਇਹ ਅੱਗੇ ਕਿੱਥੇ ਜਾਣੇ ਸੀ ਉਹ ਥੋੜਾ ਜਿਹਾ ਜਦੋਂ ਫੜੇ ਜਾਂਦੇ ਫਿਰ ਇੱਕਦਮ ਥੋੜਾ ਮੁਸ਼ਕਲ ਹੁੰਦਾ ਇਹ ਜਿਹੜਾ ਕੈਂਟ ਏਰੀਆ ਚ ਇਹ ਹੋਇਆ ਜੀ ਜਿਹੜਾ ਤੇ ਜਿਹੜਾ ਬਲਵਿੰਦਰ ਹੈ اسلامਾਬਾਦ ਏਰੀਏ ਦੇ ਵਿੱਚੋਂ ਜੁਗਰਾਜ ਹੈ ਨਹੀਂ ਹੈ ਨਹੀਂ ਆਹ ਇਥੇ ਮੈਂ ਕਿਹਾ ਕਿਸ ਕੋਈ ਗੱਲ ਯਾਰ ਉਹੀ ਸੋਚ ਰਹੇ ਆ ਵੀ ਇਹਨੇ ਕਿੰਨੂੰ ਦੇਣੇ ਸੀ ਬਿਕੋਜ਼ ਇਹ ਜਿੱਦਾਂ ਇਹਨਾਂ ਦੀ ਪੁੱਛਗਿੱਛ ਵੀ ਆਇਆ ਕਿ ਕਾਫੀ ਦੇਰ ਤੋਂ ਇਹ ਐਕਟਿਵ ਨਹੀਂ ਪਾਕਿਸਤਾਨ ਬੇਸਡ ਹੈਂਟਰ ਦੇ ਕੰਟੈਕਟ ਦੇ ਵਿੱਚ ਉਹੀ ਪੁਰਾਣਾ ਮੋਡਸ ਪਰੈਂਡੀ ਹੈ ਵੀ ਕਿਤੇ ਜਾ ਕੇ ਆਪਣਾ ਇੱਕ ਜਗ੍ਹਾ ਦੱਸ ਕੇ ਤੇ ਉੱਥੇ ਖੜੇ ਹੋ ਜਣਾ ਕੱਪੜਿਆਂ ਦੀ ਨਿਸ਼ਾਨੀ ਹੋਰ ਚੀਜ਼ਾਂ ਉਹ ਉਹੀ ਇਸ ਮੋਡਸ ਪਰੈਂਡੀ ਅਜੇ ਤੱਕ ਕੰਟੀਨਿਊ ਕਰ ਰਹੇ ਆ ਸਰ ਇੱਕ ਕਾਰ ਜਿਹੜੀ ਚੈਕਿੰਗ ਕਰਕੇ ਕਿਸੇ ਕੋਲ ਉਹਦੇ ਕੋਲ ਗੱਡੀ ਲੱਗੀ ਸੀ ਗੱਲ ਤੋਂ ਸੋਧਦਾ ਪੇ ਨੇ ਉਹ ਨੀਓ ਤਾਂ ਬੰਦੇ ਆਇਡੈਂਟੀਫਾਈ ਹੋ ਗਏ ਆ ਜੀ ਉਹ ਬੜੇ ਜਲਦੀ ਫੜ ਲਾਂਗੇ ਆਪਾਂ ਜੀ ਹਾਂਜੀ ਸਰ ਬਾਕੀ ਦੇ ਨਾਲ ਮਾਮਲਾ ਚੱਲ ਰਿਹਾ ਹੈ ਜੀ ਚਲੋ ਉਹ ਵੀ ਆਪਾਂ ਦੁਬਾਰਾ ਗੱਲ ਕਰਾਂਗੇ ਜੀ ਇਨਵੈਸਟੀਗੇਸ਼ਨ ਦਾ ਮੈਟਰ ਆ ਆਪਾਂ ਜਦੋਂ ਹੋ ਗਈ ਫਾਈਨਲਾਈਜ਼ ਤੁਹਾਡਾ ਡੈਫੀਨਿਟਲੀ ਅਸੀਂ ਹੋਰ ਕਿੰਨਾ ਸ਼ੇਅਰ ਕਰਨੀ ਤੁਹਾਡਾ ਨਹੀਂ ਕਰਨੀ ਹੈ ਜੀ ਸਰ ਅਜੇ ਤੱਕ ਪੁੱਛ ਕੇ ਚਾਹਿਆ ਕਿ ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗਏ ਆ ਜਿਹੜਾ ਪੈਸੇ ਦੀ ਫਾਈਨੈਂਸ਼ੀਅਲ ਟ੍ਰੇਲ ਇਹਨਾਂ ਦੇ ਬੈਂਕ ਬੁੱਕ ਅਕਾਊਂਟ ਲੈ ਜੀ ਅਸੀਂ ਤੇ ਉਹ ਸਾਰਾ ਦੇਖ ਰਹੇ ਹਵਾਲਾ ਵਾਲਾ ਐਂਗਲ ਵੀ ਜੇ ਪੈਸੇ ਆਏ ਤਾਂ ਪਾਕਿਸਤਾਨ ਵਾਪਸ ਕਿੱਦ ਉਹ ਵੀ ਸਾਡੇ ਸੀਆਈ ਇਨਸਪੈਕਟਰ ਸਾਹਿਬ ਕਾਫੀ ਇਸ ਨੇ ਨੇੜੇ ਪਹੁੰਚੇ ਹੋਏ ਨੇ ਬੜਾ ਮਾਈਨਿਊਟਲੀ ਕੰਮ ਕਰ ਰਹੇ ਕਿਸਾ ਸੰਪਰਕ ਚਾਇਸ ਫਾਸਟਸ ਉਹ ਯਾਰ ਇਹ ਜਿਹੜੇ ਬਾਰਡਰ ਏਰੀਆ ਦੇ ਬੰਦੇ ਨੇ ਇਹਨਾਂ ਨਾਲ ਤੁਹਾਨੂੰ ਪਤਾ ਪਹਿਲਾਂ ਵੀ ਹੁੰਦਾ ਕਿ ਉਧਰੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਤੇ ਇਹ ਵੀ ਸਾਡੇ ਬੰਦੇ ਵੀ ਕਟਨੀ ਕਰਦੇ ਇਸ ਦਾ ਪੈਸੇ ਦੇ ਲਾਲਚ ਸਰ ਜੀ ਤੁਸੀਂ ਦੱਸਿਆ ਕਿ ਬਰਿੰਦਰ ਜਿਹੜਾ ਕਾਫੀ ਜਿਆਦਾ ਸਰਬਾਕੀ ਉਹੀ ਆਰਟਿਕਸ ਦੀ ਵੀ ਇਕਨੋਮਿਕਲ ਸਿਚੁਏਸ਼ਨ ਹੁ ਕਰਦਾ ਇਹ ਤੋਂ ਪਹਿਲੇ ਵੀ ਇਹ ਚੇਤਰਾ ਦੇ ਪੱਦੇ ਪਰੇ ਗਏ ਡੂਇੰਗ ਦੇ ਮੋਡਸਪੈਂਡਿੰਗ ਵੀ ਜਾਰੀ ਕੀਤੀ ਜਾ ਰਹੀ ਤੇ ਜਿਹਨਾਂ ਦੀ ਆਰਟਿਕ ਸਥਿਤੀ ਘਟਾਉ ਉਹੀ ਇਸ ਜ ਚ ਪਾਕਿਸਤਾਨ ਦੇ ਹੈਂਡਲ ਬਣ ਲਗੇ ਕੁਝ ਲਿਮਟ ਜਿਆਦਾ ਜਿਆਦਾਤਰ ਜਿਹੜੇ ਇਕਨੋਮਿਕ ਜਿਹੜੇ ਥੋੜਾ ਜ ਟਾਈਟ ਨੇ ਜ ਇਕਨੋਮਿਕ ਸਥਿਤੀ ਜਿਹੜੀ ਨਹੀਂ ਚੰਗੀ ਉਹ ਜ਼ਿਆਦਾ ਉਹਨਾਂ ਦੇ ਮਤਲਬ ਗੱਲਾਂ ਚ ਆਉਂਦੇ ਆ ਲੋ ਬਾਚ ਆ ਜਾਂਦੇ ਆ ਤੇ ਉਹੀ ਆ ਅੱਗੇ ਜਾ ਕੇ ਇਹੋ ਜਿਹੇ ਕੰਮਾਂ ਚ ਇਨਵੋਲ ਹੁੰਦੇ ਆ ਹੁਣ ਜੇ ਆਪਾਂ ਇਹਨਾਂ ਦੀ ਕੁਆਲਿਟੀ ਦੇਖੋ ਤੁਸੀਂ ਪਿਸਟਲ ਦੀ ਮੈਂ ਸਮਝਦਾ ਕਿ ਬਿਲਕੁਲ ਬ੍ਰੈਂਡ ਨਿਊ ਔਰ ਬੜੇ ਸਫਿਸਟੀਕੇਟਿਡ ਪਿਸਟਲ ਨੇ ਐਵੇਂ ਪਤਾ ਲੱਗਿਆ ਕਿ ਪਾਕਿਸਤਾਨ ਚ ਵੀ ਕੋਈ ਹੋਜੀ ਇਹਨਾਂ ਨੇ ਉੱਥੇ ਲਾਈ ਹੋਈ ਹੈ ਫੈਕਟਰੀ ਵਗੈਰਾ ਤੋਂ ਹਾਲਾ ਕਿ ਬਲੌਕ ਜਿਹੜਾ ਆਸਟਰੀਅਨ ਹੈ ਪੀ ਐਕਸ 5 ਵੀ ਯੂਰਪੀਅਨ ਹੈਗੇ ਨੇ ਔਰ ਉੱਥੇ ਵੀ ਇਹ ਮੈਨੂਫੈਕਚਰ ਕਰਕੇ ਤੇ ਉਦੀ ਸੇਮ ਟੂ ਸੇਮ ਜਿਹੜੀ ਹੈ ਉਹ ਕਾਪੀ ਵੀ ਕਰ ਲੈਂਦੇ ਆ ਤੇ ਉਹਦੀ ਜਿਹੜੀ ਸਫਿਸਟੀਕੇਟਡ ਤੇ ਉਹਦੀ ਜਿਹੜੀ ਜਿਹਨੂੰ ਆਪਾਂ ਚੱਲ ਕਹਿੰਦੇ ਆ ਵੈਪਨ ਦੀ ਉਹਦੀ ਜਿਹੜੀ ਯੂਜੇਜ ਹੈ ਉਹ ਬਹੁਤ ਹੀ ਲਿਟਲ ਹੈਗੀ ਹੈ ਇਹਨਾਂ ਦੀ ਅਮੂਨੀਸ਼ਨ ਵੀ ਬਹੁਤ ਬਰਬਾਦ ਹੋਇਆ ਗਈ ਸੋ ਅਮੂਨੀਸ਼ਨ ਵੀ ਆਏ ਆਣਾ ਸੀਗਾ ਜੀ ਉਹ ਵੀ ਅਸੀਂ ਫੜ ਲੈਣਾ ਹੁਣ ਸਾਡੇ ਹੈ ਧਿਆਨ ਚ ਵੀ ਬੰਦਾ ਉੱਚ ਲੱਗੇ ਹੋਏ ਸਰ ਪੈਸਿਆਂ ਦਾ ਕਿਸਮਾ ਲੈਣ ਦੇ ਮਸੂਦਾ ਕੋਈ ਦੁਬਈ ਆਇਆ ਹੁੰਦਾ ਹੈ ਕਿਉਂਕਿ ਇਹ ਕਲ ਕਨਸਾਈਨਮੈਂਟ ਆਉਂਦੀ ਹੈ ਤਾਂ ਪੈਸੇ ਵੀ ਦਿੰਦੇ ਹੁੰਦੇ ਉਹ ਤੋਂ ਐਪੋਲੋਜੀ ਕਰਦਾ ਕੋਈ ਅਕਾਉਂਟਸ ਦੇ ਥ्रू ਦਿੰਦੇ ਆ ਬਾਇਆ ਦੁਬਈ ਜਾਂ ਕਿਸ ਤਰ੍ਹਾਂ ਜਾਂਦਾ ਜੀ ਦੇਖੋ ਬੇਸਿਕਲੀ ਤਾਂ ਪਤਾ ਕੀ ਹੁੰਦਾ ਜੀ ਜ਼ਿਆਦਾਤਰ ਹਵਾਲੇ ਦਾ ਬੰਦਾ ਆਇਆ ਹਿਊਮਨ ਆ ਕੇ ਦਿੱਲੀ ਦੁੱਲੀ ਤੋਂ ਜਵੇਂ ਆਪਾਂ ਪਹਿਲਾਂ ਫੜੇ ਲੁਧਿਆਣੇ ਦੇ ਵੀ ਬੰਦੇ ਫੜੇ ਹੈ ਇਵਨ ਹਾਇਜ਼ਰੀ ਵਾਲਾ ਆਪਾਂ ਤੁਹਾਨੂੰ ਯਾਦ ਹੋਣਾ ਫੜਿਆ ਸੀ ਬੰਦਾ ਇੱਕ ਉਹ ਸਾਰੇ ਕਿਉਂਕਿ ਬਾਹਰ ਐਕਸਪੋਰਟ ਵਗੈਰਾ ਦਾ ਕੰਮ ਵੀ ਚੱਲਦਾ ਹੈ ਹੋਰ ਗੱਲਾਂ ਟਰੇਡ ਚੱਲਦਾ ਹੈ ਉਸੇ ਅਡਜਸਟਮੈਂਟ ਕਰਦੇ ਪਹਿਲਾਂ ਆਪਾਂ ਤੁਹਾਨੂੰ ਯਾਦ ਹੁਣ ਰਾਜਸਥਾਨ ਦੇ ਵਿੱਚ ਵੀ ਕਾਫੀ ਲੋਕ ਫੜੇ ਸੀ ਜਿਹੜੇ ਕਿ ਹਵਾਲੇ ਨਾਲ ਹੀ ਰਿਲੇਟਡ ਸੀਗੇ ਹਰਿਆਣੇ ਤੋਂ ਹੋਰ ਸਾਰੇ ਸੋ ਬੇਸਿਕਲੀ ਕੀ ਹੈ ਕਿ ਜਿਹੜੇ ਚੈਨਲਸ ਨੇ ਹਵਾਲੇ ਦੇ ਉਹਨਾਂ ਨੂੰ ਕਿਤੇ ਨਾ ਕਿਤੇ ਟੱਚ ਕਰ ਲੈਂਦੇ ਵਾਇਆ ਦੁਬਈ ਹੀ ਜ਼ਿਆਦਾ ਰੂਟ ਅੱਜਕੱਲ ਮੇਨ ਜਿਹੜਾ ਸਾਹਮਣੇ ਆ ਰਿਹਾ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਜੀ